ਸਾਲ ਫੇਰ ਠੱਗੀ ਹੋਣਾ, ਜੇਬ ਬਚਾਉਣੀ ਆ ਜਾਂ ਨਹੀਂ ਬਚਾਉਣੀ, ਇਹ ਤੁਹਾਡੇ ਤੇ ਨਿਰਭਰ। 70 ਮਿਲੂਗਾ, ਕੋਈ 100 ਰੁਪਏ ਦੇਊਗਾ, ਕੋਈ 150 ਦੇਊਗਾ, ਕੋਈ ਐਂਡ ਤੇ ਆ ਕੇ ਤੁਹਾਨੂੰ ਉਹੀ 20-25 ਰੁਪਈਆਂ ਵਾਲਾ 250 ਨੂੰ ਵੀ ਲੈਣਾ ਪੈ ਸਕਦਾ। ਜੇ ਨਹੀਂ ਲਾਏ ਹੈਗੇ, ਵਿੱਚ ਡੱਕੇ ਨਹੀਂ ਲਾਏ, ਉੱਥੋਂ ਤੁਸੀਂ ਉਹ ਝੋਨਾ। ਦੋਸਤੋ ਸਤਿ ਸ੍ਰੀ ਅਕਾਲ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ ਗੱਲ ਤੁਹਾਡੇ ਫਾਇਦੇ ਦੀ ਆ, ਫਾਇਦਾ ਕਰਨਾ ਜਾਂ ਨਹੀਂ ਕਰਨਾ ਇਹ ਤੁਹਾਡੇ ਤੇ ਨਿਰਭਰ ਆ। ਅਕਸਰ ਹੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ, ਤੁਸੀਂ ਤਕਰੀਬਨ ਆਪਣੀ ਹਰ ਵੀਡੀਓ ਦੇ ਵਿੱਚ ਦੇਖਦੇ ਹੋਵੋਗੇ, ਬਹੁਤ ਪਿਆਰ ਦਿੰਦੇ ਹੋ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਲਾਈਕ ਸ਼ੇਅਰ ਕਰਦੇ ਹੋਗੇ, ਸ਼ੁਕਰੀਆ ਕਰਦੇ ਆਂਗੇ। ਦੋਸਤੋ ਫਾਇਦਾ ਤੁਸੀਂ ਆਪਣਾ ਆਪ ਸੋਚਣਾ, ਕਰਨਾ ਜਾਂ ਨਹੀਂ ਕਰਨਾ। ਅਕਸਰ ਹੀ ਆਪਾਂ ਦੇਖਦੇ ਆਂਗੇ ਹਨਾ, ਹਰੇਕ ਜ਼ਿਮੀਂਦਾਰ ਆਹ ਟਾਈਮ ਭੁੱਲ ਜਾਂਦਾ ਤੇ ਜਦੋਂ ਕਿਸੇ ਵੀ ਫਸਲ ਦਾ ਆਪਣੇ ਬੀਜਣ ਦਾ ਸਮਾਂ ਆਉਂਦਾ, ਉਦੋਂ ਆਪਾਂ ਹਰੇਕ ਬੰਦਾ ਸੋਚਦਾ ਯਾਰ ਆਪਾਂ ਐਂ ਕਰ ਲੈਂਦੇ, ਆਪਾਂ ਵਾਹ ਕਰ ਲੈਂਦੇ ਹਨਾ। ਦੋ ਫਾਇਦੇ ਨੇ ਕਿਸਾਨ ਵੀਰੋ, ਇੱਕ ਤਾਂ ਤੁਹਾਡੀ ਜੇਬ ਬਚੂਗੀ ਤੇ ਦੂਜੀ ਤੁਹਾਡੇ ਨਾਲ ਜਿਹੜੀ ਠੱਗੀ ਹੁੰਦੀ ਆ ਉਹ ਬਚੂਗੀ। ਕਿਵੇਂ ਬਚੂਗੀ, ਉਹ ਕਿਵੇਂ ਬਚਾਉਣੀ ਆ, ਉਹ ਆਪਾਂ ਨੇ ਦੇਖਣਾ ਹਨਾ। ਜਿਵੇਂ ਹੁਣ 15-10 ਕੁ ਦਿਨਾਂ ਤੱਕ ਮੰਨ ਕੇ ਚੱਲੋ ਹਨਾ, 8-10 ਦਿਨਾਂ ਤੱਕ ਝੋਨੇ ਵੱਢੇ ਜਾਣਗੇ, ਜਾਂ ਮੰਨ ਲਓ ਹੁਣ ਵੀ ਥੋੜ੍ਹੀ ਬਹੁਤੀ ਜਿਹੜੀ ਵਢਾਈ ਕਿਤੇ ਨਾ ਕਿਤੇ ਚੱਲ ਪਈ ਆ। ਸਮਾਂ ਦੋਸਤੋ ਸਹੀ ਆਪਣੇ ਵਾਸਤੇ, ਆਪਾਂ ਕੀ ਚੋਣ ਕਰਨੀ ਆ। ਅਗਲੇ ਸਾਲ ਫੇਰ ਠੱਗੀ ਹੋਣਾ, ਜੇਬ ਬਚਾਉਣੀ ਆ ਜਾਂ ਨਹੀਂ ਬਚਾਉਣੀ, ਇਹ ਤੁਹਾਡੇ ਤੇ ਨਿਰਭਰ ਆ। ਆਪਾਂ ਹਰੇਕ ਵੀਡੀਓ ਦੇ ਵਿੱਚ ਪਾਉਣੇ ਆ ਦੋਸਤੋ ਵੀ ਆਪਦੀ ਬਚਤ ਕਰਨੀ ਆਪ ਸਿੱਖ ਲਓ, ਤੁਹਾਨੂੰ ਕਿਸੇ ਨੇ ਨਹੀਂ ਤੁਹਾਡੀ ਬਚਤ ਕਰਨੀ। ਇਹਦੇ ਵਿੱਚ ਆਪਣੇ ਦੋ ਫਾਇਦੇ ਹੁੰਦੇ ਨੇਗੇ, ਜੇਬ ਵੀ ਬਚਦੀ ਆ ਤੇ ਆਪਾਂ ਨੂੰ ਸਹੀ ਕੁਆਲਿਟੀ ਦਾ ਬੀਜ ਵੀ ਮਿਲਦਾ। ਉਹ ਕਿਵੇਂ ਮਿਲਦਾ ਆਪਾਂ ਹਰੇਕ ਵੀਡੀਓ 'ਚ ਪਾਉਣੇ ਆ ਦੋਸਤੋ। ਤਕਰੀਬਨ ਵੈਰਾਈਟੀ ਤੁਹਾਨੂੰ ਚੰਗੀ ਲੱਗਦੀ ਆ ਜਿਹੜੀ ਤੁਹਾਡੇ ਵਾਹਣ 'ਚ ਲੱਗੀ ਆ, ਤੁਸੀਂ ਉਸ ਵੈਰਾਈਟੀ ਨੂੰ ਆਪਦੇ ਹੱਥੀਂ ਵੱਢ ਲਓ, ਹੱਥੀਂ ਵੱਢ ਕੇ ਉਹਦਾ ਬੀਜ ਝਾੜ ਲਓ, ਤੁਹਾਡੇ ਲਈ ਬੈਸਟ ਰਹੂਗਾ, ਕਿਉਂਕਿ ਤੁਹਾਡੇ ਜ਼ਮੀਨ ਦੇ ਵਿੱਚ ਹਨਾ ਉਹ ਲੱਗੀ ਹੋਈ ਆ, ਤੁਹਾਡੇ ਵਾਹਣ ਨੂੰ ਮੰਨਦੀ ਆ, ਤੁਹਾਡੇ ਪਾਣੀ ਨੂੰ ਮੰਨਦੀ ਆ। ਇਸ ਕਰਕੇ ਤੁਸੀਂ ਉਹਦੀ ਨਿਰੀਖਣ ਜਿਹੜਾ ਸਹੀ ਢੰਗ ਨਾਲ ਕੀਤਾ ਹਨਾ, ਤੁਹਾਨੂੰ ਉਹਦੇ ਝਾੜ ਦਾ ਵੀ ਪਤਾ ਲੱਗ ਜੂ, ਕੀ ਉਹਨੂੰ ਰੋਗ ਪੈਂਦੇ ਆ, ਕੀ ਬਿਮਾਰੀਆਂ ਪੈਂਦੀਆਂ, ਉਹਦਾ ਤੁਹਾਨੂੰ ਉਹਦੇ ਵੀ ਜਾਣਕਾਰੀ ਮਿਲ ਜੂਗੀ। ਨਵੇਂ ਬੀਜ 'ਚ ਵੜਾਂਗੇ ਆਪਾਂ ਤਾਂ ਆਪਾਂ ਠੱਗੀ ਠੋਰੀ ਦਾ ਸ਼ਿਕਾਰ ਹੋਵਾਂਗੇ। ਤੇ 24-25 ਰੁਪਏ ਤਕਰੀਬਨ ਤੁਹਾਨੂੰ ਹੁਣ ਉਹ ਬੀਜ ਮਿਲੂਗਾ। ਮਿਲੂਗਾ ਕੀ, ਤੁਸੀਂ ਆਪਦੇ ਖੇਤ 'ਚੋਂ ਵੱਢਣਾ ਯਾਰ, ਮਿਲਣ ਮਿਲਾਉਣ ਵਾਲੀ ਕੋਈ ਗੱਲ ਨਹੀਂ, ਤੁਸੀਂ ਆਪਦੇ ਖੇਤ 'ਚੋਂ ਵੱਢਣਾ। ਜਦੋਂ ਅਗਲੇ ਸਾਲ ਤੁਸੀਂ ਲਾਓਗੇ ਤਕਰੀਬਨ 70 ਰੁਪਈਆਂ ਤੋਂ ਬੀਜ ਸਟਾਰਟ ਹੋਊਗਾ ਦੋਸਤੋ। 70 ਮਿਲੂਗਾ, ਕੋਈ 100 ਰੁਪਏ ਦੇਊਗਾ, ਕੋਈ 150 ਦੇਊਗਾ, ਕੋਈ ਐਂਡ ਤੇ ਆ ਕੇ ਤੁਹਾਨੂੰ ਉਹੀ 20-25 ਰੁਪਈਆਂ ਵਾਲਾ 250 ਨੂੰ ਵੀ ਲੈਣਾ ਪੈ ਸਕਦਾ, ਉਦੋਂ ਤੁਹਾਡੀ ਮਜਬੂਰੀ ਹੋ ਜਾਊਗੀ। ਦੋਸਤੋ ਹੁਣ ਇਹੀ ਵੀਡੀਓ ਆਪਾਂ ਪਾਉਣੇ ਆ ਹਨਾ, ਵੀ ਤੁਸੀਂ ਹਰੇਕ ਬੰਦਾ ਆਪਦੇ ਵਾਹਣ ਦੇ ਵਿੱਚ ਜਾ ਕੇ ਆਪਦੇ ਚੰਗੇ ਝੋਨੇ ਜਿੱਥੇ ਤੁਹਾਨੂੰ ਕੋਈ ਚੰਗੀਆਂ ਦੌਗੀਆਂ ਲੱਗਦੀਆਂ ਗੀਆਂ, ਜਿੱਥੇ ਤੁਸੀਂ ਮੰਨ ਕੇ ਚਲੋ ਕੋਈ ਹੋਰ ਤਰ੍ਹਾਂ ਦੀ ਕੋਈ ਵੈਰਾਈਟੀ ਨਹੀਂ ਲਾਈ, ਕੋਈ ਬੂਝੇ ਨਹੀਂ ਲਾਏ ਹੈਗੇ, ਵਿੱਚ ਡੱਕੇ ਨਹੀਂ ਲਾਏ, ਉੱਥੋਂ ਤੁਸੀਂ ਉਹ ਝੋਨਾ ਵੱਢ ਸਕਦੇ ਹੋਗੇ ਤੇ ਬੀਜ ਝਾੜ ਕੇ ਰੱਖ ਸਕਦੇ ਹੋਗੇ, ਬੋਰੀਆਂ 'ਚ ਪਾ ਸਕਦੇ ਹੋਗੇ। ਇਹਦੀ ਕੋਈ ਜ਼ਿਆਦਾ ਸੰਭਾਲ ਕਰਨ ਵਾਲਾ ਕੋਈ ਵੱਡਾ ਗੱਲਬਾਤ ਨਹੀਂ ਹੈਗੀ ਝੋਨੇ ਦੀ, ਤੇ ਝੋਨਾ ਤੁਸੀਂ ਸਾਂਭ ਸਕਦੇ ਹੋਗੇ। ਤੇ ਇਹੀ ਆਪਾਂ ਬੇਨਤੀ ਕਰਦੇ ਆਂਗੇ ਵਾਰੀ ਵਾਰੀ ਹਨਾ ਵੀ ਤੁਸੀਂ ਆਪਦਾ ਬੀਜ ਸਾਂਭ ਸਕਦੇ ਹੋ ਦੋਸਤੋ। ਤੁਹਾਨੂੰ ਪਤਾ ਤੁਹਾਡਾ ਵਾਹਣ ਕਿਹੋ ਜਿਹੀ ਵੈਰਾਈਟੀ ਨੂੰ ਮੰਨਦਾ ਹੈਗਾ ਹਨਾ, ਕਿਉਂਕਿ।